ਠੀਕ ਹੈ ਜੀ।
ਸਰਪ੍ਰਾਈਜ਼ ਇੱਕ ਤਾਂ ਪੱਪੂ ਚੂੜ ਚੱਕ, ਕਾਫੀ ਲੰਬੇ ਟਾਈਮ ਸੇਮ ਟਾਈਮ ਤੋਂ ਬਾਅਦ ਉਹਨੇ ਵੀ ਵਾਪਸੀ ਇੱਥੇ ਕਰਨੀ ਹੈ।
ਹੂੰ
ਠੀਕ ਹੈ, ਮਟੂਰ ਪਾਲਾ ਜਲਾਲਪੁਰ।
ਠੀਕ ਹੈ ਜੀ।
ਹਮ, ਉਹਨਾਂ ਨੇ ਸਪੈਸ਼ਲੀ ਉਹਨਾਂ ਨੇ ਵੀ ਖੇਡਣਾ ਇਸ ਵਾਰ।
ਯਾਨੀ ਕਿ ਵੀ ਕਹਿ ਸਕਦੇ ਹਾਂ ਆਪਾਂ ਵੀ ਯਾਨੀ ਕਿ ਜਿਹੜੀ ਕਬੱਡੀ ਦੀ ਕਰੀਮ ਆ ਨਾ, ਜਿਹੜੇ ਦੁਨੀਆ ਦੇ
ਹਾਂ, ਦੁਨੀਆ ਦੀ ਕਰੀਮ ਉਹ ਖੇਡਣਗੇ। ਬਾਕੀ ਹੁਣ ਸਾਜੀ
ਉਧਰ ਕਿੰਗ ਛੇੜ ਲਿਆ, ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ ਭਰਿੰਡ ਛੇੜ ਲਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਗਦੀਸ਼ ਜੈਲਦਾਰ, ਕਬੱਡੀ ਕਮੈਂਟੇਟਰ। ਅਸੀਂ ਅੱਜ ਪਹੁੰਚੇ ਹੋਏ ਹਾਂ ਪਿੰਡ ਸਿਹਾਲ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਮੇਰੇ ਨਾਲ ਨੇ ਡਾਕਟਰ ਮੱਘਰ ਸਿੰਘ ਜੀ ਸਿਹਾਲ, ਜੋ ਕਿ ਬਹੁਤ ਘੈਂਟ ਜਿਹਾ ਟੂਰਨਾਮੈਂਟ ਕਰਵਾ ਰਹੇ ਨੇ ਆਪਣੇ ਸਿਹਾਲ ਪਿੰਡ ਦੇ ਵਿੱਚ। ਉਸ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ ਹੈ ਤੁਹਾਡਾ ਵੀ ਜੈਲਦਾਰ ਸਾਹਿਬ।
ਤੇ ਡਾਕਟਰ ਸਾਹਿਬ, ਜਿਹੜਾ ਆਪਣਾ ਟੂਰਨਾਮੈਂਟ ਆ, ਕਿਹੜੀ ਤਰੀਕ ਨੂੰ ਕਰਵਾ ਰਹੇ ਹੋ ਫਿਰ?
ਇੱਕ ਫਰਵਰੀ, ਦਿਨ ਵੀਰਵਾਰ, ਦੋ ਹਜ਼ਾਰ ਚੌਵੀ।
ਠੀਕ ਹੈ ਜੀ। ਤੇ ਅਹ, ਡਾਕਟਰ ਸਾਹਿਬ, ਹਰ ਸਾਲ ਹਨਾ ਕਬੱਡੀ ਕੱਪ ਦੇ ਉੱਤੇ ਨਵੀਆਂ ਨਵੀਆਂ ਗੱਲਾਂ ਦੇਖਣ ਨੂੰ ਮਿਲਦੀਆਂ ਨੇ ਤੇ ਘੈਂਟ ਘੈਂਟ ਪਲੇਅਰ ਆਉਂਦੇ ਨੇ। ਅਗਲੇ ਪਿਛਲੇ ਸਾਲ ਜਦੋਂ ਬੱਗੇ ਪਿੰਡ ਦਾ ਦੁੱਲਾ ਕਬੱਡੀ ਕੱਪ ਪਹਿਲਾਂ ਖੇਡਿਆ ਆਪਣੇ ਸਿਹਾਲ ਦੇ ਵਿੱਚ, ਤੇ ਉਹ ਉਸ ਕਬੱਡੀ ਉਹਦੇ ਖੇਡਣ ਕਰਕੇ ਜਿਹੜਾ ਕਬੱਡੀ ਕੱਪ ਇਹ ਬਹੁਤ ਜ਼ਿਆਦਾ ਚਰਚਾ 'ਚ ਆ ਗਿਆ ਤੇ ਹਰ ਇੱਕ ਲੋਕ ਬੁੱਲਾਂ ਦੇ ਉੱਤੇ ਇਸ ਕਬੱਡੀ ਕੱਪ ਦੀ ਚਰਚਾ। ਇਸ ਵਾਰ ਫਿਰ ਨਵੇਂ ਪਲੇਅਰ ਕਿਹੜੇ ਕਿਹੜੇ ਆ ਰਹੇ ਨੇ?
ਬਾਕੀ ਤਾਂ ਸਰ ਜਿਹੜੀ ਪੰਜਾਬ 'ਚ ਬੈਠੇ ਨੇ, ਪੰਜਾਬ ਹਰਿਆਣੇ ਦੇ, ਉਹ ਤਕਰੀਬਨ ਸਾਰੀ ਖੇਡਣੀ ਖੇਡਣੀ ਹੈ।
ਠੀਕ ਹੈ ਜੀ।
ਸਰਪ੍ਰਾਈਜ਼ ਇੱਕ ਤਾਂ ਪੱਪੂ ਚੂੜ ਚੱਕ, ਕਾਫੀ ਲੰਬੇ ਟਾਈਮ ਸੇਮ ਟਾਈਮ ਤੋਂ ਬਾਅਦ ਉਹਨੇ ਵੀ ਵਾਪਸੀ ਇੱਥੇ ਕਰਨੀ ਹੈ।
ਹੂੰ
ਠੀਕ ਹੈ, ਮਟੂਰ ਪਾਲਾ ਜਲਾਲਪੁਰ।
ਠੀਕ ਹੈ ਜੀ।
ਹਮ, ਉਹਨਾਂ ਨੇ ਸਪੈਸ਼ਲੀ ਉਹਨਾਂ ਨੇ ਵੀ ਖੇਡਣਾ ਇਸ ਵਾਰ।
ਯਾਨੀ ਕਿ ਵੀ ਕਹਿ ਸਕਦੇ ਹਾਂ ਆਪਾਂ ਵੀ ਯਾਨੀ ਕਿ ਜਿਹੜੀ ਕਬੱਡੀ ਦੀ ਕਰੀਮ ਆ ਨਾ, ਜਿਹੜੇ ਦੁਨੀਆ ਦੇ
ਹਾਂ, ਦੁਨੀਆ ਦੀ ਕਰੀਮ ਉਹ ਖੇਡਣਗੇ। ਬਾਕੀ ਹੁਣ ਸਾਜੀ ਫਰਿਆਦ ਹੋ ਰਹੀ, ਇਹਨਾਂ ਨੇ ਸਾਰਿਆਂ ਨੇ ਖੇਡਣਾ, ਜੱਗੂ ਹਾਕਮ ਵਾਲੀਆ ਹੋਇਆ। ਟੋਟਲ ਜਿਵੇਂ ਦੜਬੇ ਵਾਲੀ ਆ ਗਈ ਆਪਣੀ ਕਰੀਮ, ਸਰਾਰ ਵਾਲਿਆਂ ਨੂੰ ਆ ਗਈ ਸਾਰੀ, ਬਿੱਟੂ ਭੋਲੇ ਵਾਲੀ, ਸੀਲੂ ਉਹਨਾਂ ਦੀ ਟੀਮ ਹੈ ਜਿਹੜੀ, ਸਾਰੀਆਂ ਟੀਮਾਂ ਤਕਰੀਬਨ ਸਾਰੀ ਅੱਠ ਦੀਆਂ ਅੱਠ ਟੀਮਾਂ ਦੀ ਕਰੀਮ ਹੈ ਸਾਰੀ।
ਠੀਕ ਹੈ ਗੱਲ ਜੀ। ਤੇ ਡਾਕਟਰ ਸਾਹਿਬ, ਫਿਰ ਜਿਹੜੇ ਹਨਾ ਵੀ ਦਰਸ਼ਕਾਂ ਦੇ ਬੈਠਣ ਉੱਠਣ ਦੇ ਲਈ ਜਾਂ ਉਹਨਾਂ ਦੇ ਖਾਸ ਪ੍ਰਬੰਧ, ਜਿਵੇਂ ਪਿਛਲੀ ਵਾਰੀ ਸਟੇਜਾਂ ਡਿੱਗੀਆਂ ਨਾ, ਇਕੱਠ ਜ਼ਿਆਦਾ ਹੋ ਜਾਂਦਾ, ਤੇ ਇਸ ਵਾਰ ਕੁਝ ਨਵਾਂ ਕਰਨ ਦੀ ਕੋਸ਼ਿਸ਼?
ਇਸ ਦੇਖੋ, ਇਸ ਵਾਰ ਸਟੇਡੀਅਮ ਨੇ ਇਦਾਂ ਦਾ ਬਣਾ ਦੇਣਾ ਹੈ, ਜਿਹੜੀ ਆਲੇ ਦੁਆਲੇ ਬੈਠਣ ਦੀ ਜਗ੍ਹਾ ਇੱਕ ਤਾਂ ਸਟੇਡੀਅਮ ਤਿਆਰ ਕਰਾਂਗੇ, ਉਹਦੇ ਪੌੜੀਆਂ ਵੀ ਵਧਾ ਦਿੱਤੀਆਂ ਨੇ ਜ਼ਿਆਦਾ।
ਠੀਕ ਹੈ ਜੀ। ਤੇ ਹੋਰ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਉਸ ਕਬੱਡੀ ਕੱਪ ਬਾਰੇ?
ਦਰਸ਼ਕਾਂ ਨੂੰ ਕਹਿੰਦੇ ਵੀ ਹੁੰਮਾ ਮਾ ਕੇ ਪਹੁੰਚੋ, ਤੁਹਾਨੂੰ ਸਾਰੇ ਤਰ੍ਹਾਂ ਦੇ ਪਲੇਅਰ ਜਿਹੜੇ ਕਿਤੇ ਨਹੀਂ ਮਿਲਦੇ, ਇਸ ਕੱਪ ਤੇ ਮਿਲ ਜਾਣਗੇ।
ਸਹੀ ਗੱਲ ਹੈ ਜੀ। ਤੇ ਡਾਕਟਰ ਸਾਹਿਬ, ਇੱਕ ਗੱਲ ਹੋਰ ਵੀ ਆ ਨਾ, ਜਦੋਂ ਵੀ ਅਹ, ਇਲਾਕੇ ਭਰ ਦੇ ਵਿੱਚ ਕਬੱਡੀ ਕੱਪ ਹੁੰਦੇ ਨੇਗੇ, ਜਿਹੜਾ ਇਹ ਕਬੱਡੀ ਕੱਪ ਆ ਸਿਹਾਲ ਦਾ ਕਬੱਡੀ ਕੱਪ, ਇਹਦੀ ਚਰਚਾ ਪੂਰੀ ਜੱਗ ਜਹਾਨ ਹੀ ਹੋ ਰਹੀ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਲੱਗ ਰਿਹਾ ਹਨਾ। ਤੇ ਅਹ, ਇਸ ਵਾਰ ਜਿਵੇਂ ਪਾਲਾ ਜਲਾਲਪੁਰੀਆ ਕਬੱਡੀ ਕੱਪ ਦੇ ਖੇਡਣ ਆ ਰਿਹਾ ਹੈਗਾ, ਤੇ ਉਹਨਾਂ ਨਾਲ ਇੱਕ ਗੱਲ ਹੋਈ ਸੀਗੀ ਵੀ ਪਾਕਿਸਤਾਨ ਦੇ ਪਲੇਅਰ ਵੀ ਆ ਰਹੇ ਨੇ, ਉਹਨਾਂ ਨਾਲ ਕਿਵੇਂ ਬਣਿਆ ਸਬੱਬ ਬਣਿਆ?
ਪਾਕਿਸਤਾਨ ਤੋਂ ਥੋੜਾ ਵੀਜ਼ੇ ਦੀ ਦਿੱਕਤ ਹੈ ਜੀ।
ਅੱਛਾ।
ਪਲੇਅਰ ਆ ਸਕਦੇ ਨੇ, ਉਹਨਾਂ ਦੀ ਸਿਕਿਉਰਿਟੀ ਦੇਣ ਲਈ ਬਹੁਤ ਡਿਫੀਕਲਟ ਕੰਮ ਹੈ, ਸਰਕਾਰ ਦਾ ਵਿੱਚ ਯੋਗਦਾਨ ਜ਼ਰੂਰੀ ਹੈ। ਵੀਜ਼ਾ ਸਪਾਂਸਰ ਕਰ ਦਾਂਗੇ, ਉਸ ਤੋਂ ਬਾਅਦ ਉਹਨਾਂ ਦੀ ਸਿਕਿਉਰਿਟੀ ਕਰਕੇ ਫਿਰ ਦਿੱਕਤ ਹੈ, ਇਸ ਕਰਕੇ ਉਹਨੂੰ ਕੱਚਾ ਪੱਕੀ ਮੰਨੋ, ਆਪਾਂ ਕਲੀਅਰ ਨਹੀਂ ਕਰ ਸਕਦੇ।
ਜੈਰੋ ਜਵੇਜ ਦਾ ਕੀ ਬਣਿਆ ਜੀ?
ਜੈਰੋ ਚ ਇਹ ਤਾਂ ਪੱਚੀ ਤਰੀਕ ਨੂੰ ਚਾਂਸ ਨੇ ਆਉਣ ਦੇ, ਜੇ ਇੰਡੀਆ ਆਇਆ, ਮਤਲਬ ਜੇ ਜੈਲਾ ਧੂੜਕੋਟ ਆਇਆ ਤਾਂ ਨਾਲ ਆਊਗਾ।
ਓਕੇ।
ਬਸ ਉੱਥੇ ਉਹਨਾਂ ਦੀ ਗੱਲ ਖੜੀ ਹੈ, ਇੱਕ ਕੇਸ ਆ ਉਹਨਾਂ ਦਾ, ਜੋ ਕਲੀਅਰ ਹੋਊਗਾ ਤਾਂ ਉਹਨੂੰ ਜੈਰੋ ਨੇ ਵੀ ਆਉਣਾ।
ਹਾਂ, ਕਿਉਂਕਿ ਉਹ ਮੈਨੂੰ ਲੱਗਦਾ ਵੀ ਜਿਹੜਾ ਉਹ ਜੈਰੋ ਜਵੇਜ ਦੇ ਭਰਾ ਦੀ ਡੈਥ ਹੋਈ।
ਹਾਂਜੀ ਹਾਂਜੀ, ਉਹਦੇ ਕਾਰਨ।
ਤੇ ਬਾਕੀ ਰਹੀ ਗੱਲ ਹੈ ਨਾ ਜੀ, ਅਹ ਆਪਣਾ ਸਿਹਾਲ ਦੇ ਕਬੱਡੀ ਕੱਪ ਬਾਰੇ ਹਰ ਇੱਕ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਹੋ ਰਹੀ ਆ। ਦੁਨੀਆ ਦੇ ਸੁਪਰ ਡੁਪਰ ਸਟਾਰ ਜਿਹੜੇ ਖਿਡਾਰੀ ਉਹ ਸਿਹਾਲ ਪਿੰਡ ਦੇ ਵਿੱਚ ਪਹੁੰਚ ਰਹੇ ਨੇ। ਅਸੀਂ ਉਸੇ ਬਾਰੇ ਗੱਲਬਾਤ ਕਰ ਰਹੇ ਹਾਂ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ ਨੇ ਦੱਸਿਆ ਵੀ ਸੁਪਰ ਡੁਪਰ ਸਟਾਰ ਜਲਾਲਪੁਰੀਆ ਪਾਲਾ, ਏਕਮ ਮਠੂਰ ਵਰਗੇ ਜਾਂ ਬੱਗੇ ਪਿੰਡ ਦੇ ਦੁੱਲੇ ਵਰਗੇ, ਸ਼ਾਜੀ ਵਰਗੇ ਸੁਪਰ ਡੁਪਰ ਖਿਡਾਰੀ ਇਸ ਕਬੱਡੀ ਕੱਪ ਦੇ ਉੱਤੇ ਪਹੁੰਚ ਰਹੇ ਆ।
ਦੁੱਲੇ ਵਰਗੇ।
ਸੋ ਸਾਰੇ ਦਰਸ਼ਕਾਂ ਨੂੰ ਸਾਡੀ ਬੇਨਤੀ ਹੈ, ਹੁੰਮ ਹੁਮਾ ਕੇ ਇਸ ਕਬੱਡੀ ਕੱਪ ਦੇ ਉੱਤੇ ਪਹੁੰਚੋ। ਤੇ ਡਾਕਟਰ ਸਾਹਿਬ, ਆਰਨੇਤ ਬਾਰੇ ਫਿਰ, ਅਹ ਆਰਨੇਤ ਵੀ ਆ ਰਿਹਾ?
ਨਹੀਂ, ਆਰਨੇ ਦੇ ਨਾਲ ਮਿੱਤਰ ਦਾ ਆਪਣੀ, ਉਹਨੇ ਟਾਈਮ ਨਾਲ ਆ ਕੇ ਬੈਠ ਜਾਣਾ।
ਠੀਕ ਹੈ ਜੀ।
ਅੱਠ ਵਜੇ ਉਹਦਾ ਐ ਵੀ ਜਲਦੀ ਨਿਬੇੜੀਏ ਕੰਮ ਅੱਠ ਵਜੇ ਕਿ ਸੋ ਦਾ ਕੰਪਲੀਟ ਕਰਾ ਦਈਏ, ਪਿਛਲੀ ਵਾਰੀ ਉਹਦਾ ਵਿਚਾਲੇ ਹੀ ਰਹਿ ਗਿਆ ਸੀ।
ਹਾਂ, ਪਿਛਲੀ ਵਾਰ ਧੁੰਦ ਜ਼ਿਆਦਾ ਆ ਗਈ ਸੀ ਉਹਦੇ ਕਾਰਨ।
ਹਾਂਜੀ ਹਾਂਜੀ।
ਚਲੋ ਇਸ ਵਾਰ ਤੇ ਟੂਰਨਾਮੈਂਟ ਧੁੰਦ ਤੋਂ ਅੱਗੇ ਵੀ ਲੈ ਗਏ ਆਪਾਂ ਥੋੜਾ ਜਿਹਾ, ਬਾਕੀ ਚਲੋ ਅੱਗੇ ਵੀ ਹਮ,
ਲੇਟ ਕਰਿਆ। ਪ੍ਰਬੰਧ ਵਧੀਆ ਕਰੇ ਨੇ ਤੇ ਜ਼ਮੀਨ ਖੁੱਲੀ ਰੱਖੀ ਹੈ, ਚਾਰ ਏਕੜ ਰੱਖੀ ਹੈ ਲੋਕਾਂ ਨੇ। ਸਾਰੇ ਆਪਣੇ ਪੱਖੋਂ ਸਾਰਾ ਪੂਰਾ ਕੀਤਾ, ਬਾਕੀ ਦੇਖਦੇ ਹਾਂ ਪ੍ਰਮਾਤਮਾ ਵੱਲੋਂ ਕੀ ਬਣਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਸੀ ਸਾਡੇ ਨਾਲ ਡਾਕਟਰ ਮੱਘਰ ਸਿੰਘ ਜੀ ਸਿਆਲ, ਜਿਨ੍ਹਾਂ ਨਾਲ ਆਪਾਂ ਨੇ ਦੋਸਤੋ ਗੱਲਬਾਤ ਕੀਤੀ ਆ। ਤੇ ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚੋ ਇਸ ਕਬੱਡੀ ਕੱਪ ਦੇ ਉੱਤੇ, ਲਾਉਂਦੇ ਰੌਣਕਾਂ, ਪੂਰਾ ਘੈਂਟ ਕੰਮ ਹੋਊਗਾ। ਤੇ ਦੁਨੀਆ ਦੇ ਸੁਪਰ ਡੁਪਰ ਸਟਾਰ ਜਿਨ੍ਹਾਂ ਨੂੰ ਤੁਸੀਂ ਆਮ ਟੀਵੀ ਚੈਨਲਾਂ ਦੇ ਉੱਤੇ ਜਾਂ ਵੱਖੋ ਵੱਖਰੀਆਂ ਵੈਬਸਾਈਟਾਂ ਦੇ ਉੱਤੇ ਦੇਖਦੇ ਹੋ, ਉਹ ਸਾਰੇ ਜਿਹੜੇ ਖਿਡਾਰੀ ਤੁਹਾਨੂੰ ਲਾਈਵ ਸਟੇਡੀਅਮ ਦੇ ਵਿੱਚ ਆ, ਇਸ ਗਰਾਊਂਡ ਦੇ ਵਿੱਚ, ਆਪਣੇ ਸਿਆਲ ਪਿੰਡ ਦੇ ਵਿੱਚ ਦੇਖਣ ਨੂੰ ਮਿਲਣਗੇ। ਸੋ ਜੁੜੇ ਰਹੋ ਸਾਡੇ ਨਾਲ ਲਾਈਵ king kabaddi ਦੇ ਉੱਤੇ। ਬਹੁਤ ਬਹੁਤ ਧੰਨਵਾਦ ਜੀ।